ਪਰਚੀ ਕਰ ਉਹ ਯਾਰ ਸੌ ਯਾਰ, ਉਹ ਫਿਰ ਤਾਂ ਦੋ ਸੌ ਚਲਿਆ ਜਾਊ ਨਾ ਤੇਰਾ।
ਲਿਖਾਈ ਦਾ ਨਹੀਂ ਕੇਵਲ ਇਹ ਗੱਲ ਉਹ ਚੱਲ ਚੱਕ ਚਲੇ ਜਾਂਦਾ
ਉਹ ਨਹੀਂ, ਤੇਰਾ ਸੌ ਰਹਿ ਗਿਆ, ਤੂੰ ਤੂੰ ਕਟਾ ਦੇ ਪਰਚੀ, ਤੇਰਾ ਸੌ ਦਊ।
ਨਹੀਂ ਘਟਾਉਂਦਾ ਯਾਰ, ਮੈਂ ਕੀ ਕਰਾਂ ਵਾ? ਸੌ ਰੁਪਏ ਪਿੱਛੇ ਰੌਲਾ ਨਾ ਪਾਓ ਯਾਰ।
ਬੰਦਾ ਰੌਲਾ ਨੀ, ਤੇਰਾ ਸੌ ਦਊ। ਤੇਰਾ ਦੁੱਧ ਵਰਗਾ ਹੈ, ਤੇਰਾ ਦੁੱਧ ਵਰਗਾ ਹੈ। ਹਾਂ
ਕਿਰਾਇਆ ਬਠਿੰਡਾ ਜ਼ਿਲ੍ਹੇ ਚੋਂ ਆਇਆ ਭੈਣ ਚੋ, ਕਿਰਾਇਆ ਤਾਂ ਜੋੜੋ
ਉਹ ਚੱਲ ਬਸ ਠੀਕ ਹੈ,
ਸਹੀ ਗੱਲ ਆ ਯਾਰ, ਨਹੀਂ
ਯਾਰ, ਕਿੰਨਾ ਪਊ?
ਨਹੀਂ ਠੀਕ ਹੈ, ਠੀਕ ਹੈ,
ਸਹੀ ਲਗਾ ਦਿਆ ਬਾਈ।
ਦਸ ਹਜ਼ਾਰ ਰੁਪਇਆ ਦੇਤਾ ਬੱਕਰੀ ਦਾ ਕੱਢ ਕੇ ਉਹਦਾ ਯਾਰ।
ਚੱਲ ਠੀਕ। ਬਹੁਤ ਹੈ, ਬਹੁਤ ਬਹੁਤ।
ਸਾਢੇ ਦਸ ਦੇਤਾ,
ਹਾਂ, ਕਿੰਨਾ ਹੈ?
ਉਹ ਨਹੀਂ ਬਹੁਤ, ਉਹ ਬਹੁਤ ਹੈ।
ਸਾਢੇ ਦਸ। ਚਲੋ ਪਰੇ
ਉਹ ਨਹੀਂ ਨਹੀਂ, ਉਹ ਮੰਨ ਜਾ, ਕੋਈ ਨਹੀਂ ਉਰਾ ਨਹੀਂ ਦੇਣੀ।
ਕੋਈ ਨਹੀਂ ਬਾਈ, ਰੱਖ ਆ, ਰੱਖ ਲੈ ਅੰਕਲ, ਰੱਖ ਲੈ, ਲੈ ਰੱਖ ਲੈ।
ਫੜ ਫੜ ਆ ਪੈਸੇ ਗਿਣ ਲਾ ਆਪਦੇ।
ਕਹਿਣਾ ਅਬੇ ਉਹ ਨਹੀਂ ਕਹਿਣ, ਉਹ ਨਹੀਂ ਫੇਰ ਵੀ
ਓ ਜਾ ਯਾਰ ਬਾਈ, ਖਾ ਗਿਆ ਕੀ ਖਾ ਗਿਆ? ਲਾ ਤਾਂ ਮੁਕਾ ਕੇ ਦੇ ਦੇ ਬਾਈ ਨੂੰ ਇਹਨੂੰ ਸੌਦਾ।
ਇਹਦੇ ਲੈ ਲੈ ਪੈਸੇ।
ਇਹਦੇ ਦੱਸ ਬਾਈ,
ਤੂੰ ਲਿਹਾਜ਼ ਵੀ ਕਰ ਲੇਗਾ।
ਤੂੰ ਕਿੰਨੇ ਟੱਕੇ ਆਏ ਕਿੰਨੇ?
ਅੱਠ ਹਜ਼ਾਰ ਕਿਹਾ
ਅੱਠ। ਫੜ ਬੱਕਰੀ ਜੇ ਲੈਣੀ ਹੋਈ ਦੇ ਦੀ ਪੂਰੇ ਸਾਢੇ ਅੱਠ ਹਜ਼ਾਰ।
ਅੱਠ ਹਜ਼ਾਰ ਲੈ।
ਨਹੀਂ, ਮੈਂ ਕਹ ਦੇਣੀ, ਉਹ ਨਹੀਂ ਦੇਣੀ, ਉਹ ਨਹੀਂ ਕਰਦਾ ਭਰਾਵਾ ਸੌਦਾ, ਉਹ ਨਹੀਂ ਦੇਣੀ, ਤੂੰ ਮੰਨਦਾ ਕਿਵੇਂ ਨਹੀਂ?
ਓਏ ਕੋਈ ਤਾਂ ਸੌਦਾ ਵੇਚ ਲੈ, ਕੀ ਹੋਇਆ? ਖਾਈ ਖੜਾ ਕੁਛ,
ਉਹ ਨਹੀਂ ਦੇਣੀ, ਇਮਾਨ ਦੀ ਗੱਲ ਨਹੀਂ ਦੇਣੀ, ਨਹੀਂ ਦੇਣੀ ਨਹੀਂ, ਇਹਨੂੰ ਰਹਿਣ ਦੇ ਬੱਕਰੀ ਨੂੰ, ਆ ਦੇਣੀ ਨਹੀਂ।
ਕਮਾਲ ਕਰੀ ਖੜਾ ਯਾਰ ਤੂੰ ਤਾਂ ਬੰਦਾ ਪਤਾ ਨਹੀਂ ਕਿਹੋ ਜਿਹਾ ਲੈ।
ਇਹ ਕਿਹਾ ਸੀ ਨਾ ਜਦੋਂ ਉੱਥੇ ਆਇਆ ਸੀ, ਕਹਿੰਦਾ ਇਹ ਮੰਨਦਾ ਨਹੀਂ ਸਿੱਧੀ ਹਨਾ,
ਤੈਨੂੰ ਆਖਿਆ ਹੀ ਨਾ
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਭਰਾਵਾ, ਨਹੀਂ ਦੇਣੀ।
ਉਹ ਐ ਕਰ, ਦੋ ਸੌ ਪਰਚੀ ਵਾਲਾ ਇਹਨੂੰ ਉਹਨੂੰ ਪਾ ਦੇ, ਦੋ ਸੌ
ਜਾਂ ਪਾਤੀ ਉਹ ਕਰਾ ਦੂੰ।
ਮੈਂ ਕਿਹਾ ਨਹੀਂ ਦੇਣੀ, ਉਹ ਨਹੀਂ ਦੇਣੀ ਤੂੰ।
ਦੋ ਸੌ ਉਹਨੂੰ ਪਾ। ਓਏ ਉਹਨੂੰ ਤਾਂ ਫਿਰ ਨੌ ਚ ਟੱਪ ਗਈ ਇਹ।
ਮੈਂ ਵੇਚਣੀ ਨਹੀਂ ਇਹ, ਇਹ ਰੱਖਣੀ ਹੈ ਦੁੱਧ ਲਈ।
ਮੰਨਦਾ ਨਹੀਂ,
ਬਾਕੀ ਸੌਦਾ ਨਹੀਂ ਹੁੰਦਾ
ਬਾਕੀ ਵੇਚ ਨਹੀਂ ਸਕਦਾ ਮਾਲ ਬਾਈ ਤੂੰ, ਜਿਵੇਂ
ਵਾਕਈ ਨਹੀਂ ਆਉਂਦਾ।
ਉਹ ਚੰਦਾ ਉਹ ਮੈਂ ਕਾਹਨੂੰ ਮਾਲ ਵੇਚ ਸਕਦਾ, ਉਹ ਗੱਲ ਨਹੀਂ
ਤੂੰ ਅੜੀਆਂ ਕਰੀ ਜਾਣਾ ਫਿਰ।
ਹੁਣ ਤਾਂ ਗਾਹਕ ਲੱਗਦਾਗਾ,
ਹੈਲੋ, ਹਾਂ,
ਪਤਾ ਤੈਨੂੰ ਕਿ ਪੈਸੇ ਲਾ ਕੇ ਮਿਲਦੇ ਜਾਂਦੇ ਨੇ।
ਕੇਵਲਾ ਦੇਖ ਲਾ ਬਾਈ।
ਮੈਂ ਕਿਹਾ ਸੂਤ ਨਹੀਂ, ਜੇ ਤੈਨੂੰ ਪਤਾ ਮੈਂ ਸੂਤ ਹੋਵੇ ਤਾਂ ਮੈਂ ਛੱਡਦਾ ਕਿ ਇਹ ਤਾਂ ਵੇਚਣੀ ਨਹੀਂ, ਇਹਦੀ ਤਾਂ ਗੱਲ ਹੀ ਛੱਡ ਦੂੰ।
ਉਹਨਾਂ ਕਹੇ ਪੰਜ ਹਜ਼ਾਰ ਦੀ ਬੱਕਰੀ ਆਊਗੀ ਭੈਣ ਦੇ ਦੀ ਗਧੇ ਜਿੱਡੀ ਬੱਕਰੀ ਉਹਨੂੰ ਕਹੇ।
ਇਹ ਤਾਂ ਰੱਖਣੀ ਹੈ, ਦੁੱਧ ਦਿੰਦੀ ਹੈ, ਚਾਹ ਬਣਦੀ ਹੈ,
ਉਹਨਾਂ ਕਹੇ ਐਡਾ ਬੈੱਡ ਬੱਕਰੀ ਦਾ ਪੰਜ ਹਜ਼ਾਰ ਦੀ ਤੈਨੂੰ ਕੌਣ ਦੇ ਦੂ?
ਦੋ ਲਿਓ ਕੇਨੀ ਨਾਲ ਲਿਆਉਣੇ ਸੀ, ਉਹ ਕੰਪੀਟੀਸ਼ਨ ਚੱਲੀ ਜਾਂਦਾ ਤੇ ਲਾਈਏ।
ਚਾਹ ਕਹਿੰਦੀ ਨਾਲ ਹੈ। ਨਹੀਂ, ਚਾਹ ਤਾਂ ਬਣਾਉਂਦੀ ਹੈ।
ਓਏ ਅੰਕਲ ਐ ਨਹੀਂ ਹੁੰਦਾ ਜਿਹੜਾ
ਕੰਪੀਟੀਸ਼ਨ ਆ।
ਨਹੀਂ ਬਾਬਾ, ਨਾਲ ਨਾਲ ਦੀ
ਇਹ ਵੀ ਬਾਈ ਉਧਰ ਹੀ ਆ ਬਠਿੰਡੇ ਦਾ।
ਓ ਯਾਰ ਵਪਾਰੀ ਕੰਨੀ ਵੀ ਦੇਖਿਆ ਕਰੋ।
ਮੈਂ ਵੀ ਬਠਿੰਡੇ ਹੀ ਆ, ਮੈਂ ਪਰੇ ਤੁੰਗ ਵਾਲੀ ਦਾ, ਬਠਿੰਡੇ ਦੇ ਵੀ ਆਪ ਦੇਣੀ ਨਹੀਂ।
ਕਿੰਨਾ ਲਾਇਆ ਤੂੰ? ਲੈ ਫੜ।
ਓਹੋ,
ਉਹ ਮੈਂ ਕਿਹਾ ਨਹੀਂ ਦੇਣੀ, ਤੂੰ ਛੱਡ ਗੱਲ ਨੂੰ। ਬਾਪ ਗੱਲ ਬਾਤ ਆ, ਨੋਟ ਤੇ ਪਾੜੀ ਜਾਂਦਾ ਉਰੇ ਆ, ਤੈਨੂੰ ਗੱਲ ਦੱਸਾਂ।
ਉਹਨੂੰ ਮਿੰਟ ਕਲੋਂ ਵਿਚਾਰਾ ਕਾਂ ਸੇ ਸੂ। ਉਹ ਤੁਹਾਡੇ ਬੇਲੀਆਂ 'ਚ ਹੀ ਰਹਿਣਾ ਮੈਂ ਆ, ਭਗਤੀ ਵਾਲੇ ਗੁਰੂ ਕੇ ਕੋਠੇ ਵਾਲਿਆਂ ਕੋਲ। ਇੱਧਰ ਸੁਣ, ਕਿਵੇਂ ਬਾਈ ਨੇ ਮਾਇਆ ਉਹਨੇ ਸਾਢੇ ਅੱਠ ਦੀ ਨਿਬੇੜ ਕੇ ਪਰਚੀ ਵੀ ਇਹਨੂੰ ਪਾਤੀ, ਹੁਣ ਪਤਾ ਨਹੀਂ ਇਹਨੇ ਕੀ ਕਰਤਾ ਉਹਨੂੰ।
ਮੈਂ ਕਿਹਾ ਨਹੀਂ ਦੇਣੀ, ਤੂੰ ਮੰਨਿਆ ਕਿ ਗੱਲ ਤੇਰੇ ਨਾਲ ਤਾਂ ਗੱਲ ਪੱਕੀ ਹੈ ਨਾ। ਇਹ ਤਾਂ ਪਿੰਡਾਂ 'ਚ ਵੇਚੂ ਮੈਂ।
ਉਹ ਇੱਕ ਦਿਨ
ਆਹੀ ਯਾਰ ਕਰੀ ਜਾਂਦਾ ਵਾ, ਉਹ ਕਹਿੰਦਾ ਮੇਰਾ ਸਾਂਝਾ, ਇਹ ਕਰੀ ਜਾਂਦਾ ਉਹ ਮੇਰਾ ਸਾਂਝਾ।
ਹੁਣ ਤਾਂ ਬਾਈ ਯਾਰ ਮੁੱਲ ਫਿਰ ਬਹੁਤ,
ਰੁਪਈਏ ਬਹੁਤ ਲਾਤੇ ਬਾਈ ਤੇਰੀ ਬੱਕਰੀ ਦੇ।
ਉਹ ਬਹੁਤ ਬਹੁਤ ਤੁਹਾਡਾ ਧੰਨਵਾਦ ਵਾਲੇ ਕਹੇ ਨਹੀਂ, ਅੜੀਆਂ ਨਹੀਂ
ਹੁਣ ਤੂੰ ਅੜੀਆਂ ਕਰਨੀਆਂ ਤਾਂ ਬੇਸ਼ੱਕ।
ਇਹ ਮੁੱਲ ਹੁਣ ਦਾ ਹੀ ਹੈ।
ਕਰਨੀਆਂ।
ਇਹ ਹੁਣ ਤਾਂ ਮੁੱਲ ਹੈ।
ਓਏ ਇਹ ਤਾਂ ਰਹਿਣ ਦੇ, ਪੈਸੇ ਨਾ ਕੱਢੀ।
ਇੱਧਰ ਸੁਣਿਆ, ਦੋ ਵਜੇ
ਹੱਥ ਦਾ ਘੱਟ ਜੂ
ਹਾਂ, ਇਹ ਮੁੱਲ ਹੁਣ ਦਾ ਹੈ।
ਬਾਅਦ ਦੋ ਵਜੇ ਤੋਂ ਬਾਅਦ
ਉਹ ਮੈਂ
ਫਿਰ ਰੋ ਕੇ
ਨਹੀਂ ਮੁੱਲ ਹੋਣਾ।
ਕਾਹਨੂੰ ਸਾਰੀ ਉਮਰ ਧੌਲੀ ਆ ਗਈ ਮੇਰੀ ਇਸੇ ਕੰਮ
ਵੇਚੇਗਾ।
ਧੌਲੇ ਤੇਰੇ ਆ ਗਏ, ਗੱਲ ਯਕੀਨ ਹੈ।
'ਚ। ਹਾਂ, ਉਹ ਮੇਰੀ ਬੋਣੀ ਬੂਣੀ ਦੇਖੀ ਆ, ਸਭ ਦੇਖਿਆ
ਇਹ ਬੋਹਣੀ ਹੈ ਪਹਿਲੀ ਤੁਹਾਡੀ, ਸਾਡੀ ਬੋਹਣੀ ਹੈ। ਇਹ ਪਹਿਲਾ ਸੌਦਾ ਤੁਹਾਡਾ ਦੇਖਿਆ ਸੀ ਮੰਡੀ 'ਚ,
ਓਏ ਐ ਨਹੀਂ ਗੱਲ ਨਹੀਂ, ਤੂੰ ਫੜਦਾ ਯਾਰ ਪਿਛਲੀ ਕੀ
ਉੱਥੇ ਲੁਧਿਆਣੇ ਵੇਚ ਕੇ ਆਉਂ ਮੰਗਲਵਾਰ ਦੇ।
ਲੁਧਿਆਣੇ ਵੇਚਿਆ ਹੀ, ਉੱਥੇ ਬੜੀ ਲੁੱਟ ਪਈ ਤੁਹਾਡੀ।
ਲੁਧਿਆਣੇ ਦਾ ਅੱਗ ਲੱਗੀ ਖੜੀ ਐ।
ਹਾਂ,
ਉਹ ਸਾਨੂੰ ਨਾ ਦੱਸ, ਸਾਰਾ ਲੁਧਿਆਣਾ ਪੈਰਾਂ 'ਚ ਹੀ ਹੈ ਸਾਡੇ।
ਨਹੀਂ ਨਹੀਂ, ਮੈਨੂੰ ਪਤਾ ਪਿੰਡੇ ਆ, ਪਤਾ ਮੈਨੂੰ।
ਤੇਰਾਂ ਸਾਲ ਦੀ ਉਮਰ ਤੇ ਲੱਗਿਆ ਭੈਣ ਚੋਦ ਦੀਆਂ
ਹੁਣ ਬੋਹਣੀ ਕਰਾਉਂਦੇ ਹੋ।
ਉਹ ਨਹੀਂ ਕਰਾਉਂਦਾ ਮੈਂ ਬੋਣੀ, ਹੋਰ ਕਰ ਲੈ
ਸਾਰੀਆਂ ਮੰਡੀਆਂ ਮੇਰੀਆਂ ਪੈਰਾਂ ਥੱਲੇ ਲਤੜੀਆਂ ਹੋਈਆਂ ਨੇ।
ਹਾਂ ਸਹੀ ਗੱਲ ਆ, ਇਹਦਾ ਅੱਜ ਆਇਆ ਵਿਚਾਰਾ।
ਤੂੰ ਤਾਂ ਤੁਸੀਂ ਤਾਂ ਹੁਣ ਕੰਮ ਕਰਨ ਲੱਗੇ
ਤੇ ਮੈਂ
ਇਹਦਾ ਤੁੰਗਾ ਵਾਲੀ ਦਾ ਮਸ਼ਹੂਰ ਆ, ਤੁੰਗਾ ਵਾਲੀ ਜਿਹੜੀ ਮਰਜ਼ੀ ਬੱਕਰੀ ਫੜਾ ਦੀ।
ਤੇਰਾਂ ਸਾਲ ਦੀ ਉਮਰ। ਹਾਂ, ਦੋ ਦੋ ਤਿੰਨ ਤਿੰਨ ਗੱਡੀਆਂ ਮਾਲ ਦੀਆਂ ਭਰਦਾ ਬਾਪੂ, ਤੂੰ ਤਾਂ ਪੰਜ ਸੱਤ ਲਿਆਉਣਾ।
ਮਸ਼ਹੂਰ ਆ ਤਾਈਓ ਠੀਕ ਹੈ ਜੀ। ਨਹੀਂ ਨਹੀਂ, ਮੈਂ ਤਾਂ ਇੱਕ ਤੇ ਇੱਕ ਦੋ ਹੀ ਲਿਆਉਂਦਾ ਭਾਈ, ਮੈਂ ਆਪਾਂ ਪੰਜ ਸੱਤ ਕਾਹਨੂੰ ਲਿਆਉਂਦੇ ਆ।
ਹੁਣ ਤੂੰ ਦੱਸ ਦੇ ਭਰਾ, ਕੋਈ ਧੱਕਾ ਕੀਤਾ ਮੁੱਲ ਦਾ ਯਾਰ?
ਪੰਜ ਸੌ ਮੈਂ ਪਾਇਆ, ਉਹ ਪਾਉਂਦਾ ਨਹੀਂ ਸੀਗਾ, ਮੈਂ ਪਾਇਆ ਵਾ।
ਨਹੀਂ ਨਹੀਂ, ਨਾ ਪਵਾਈ ਯਾਰ ਤੂੰ ਐਵੇਂ
ਇਹਨੇ ਪੰਦਰਾਂ ਸੌ ਪਾਤਾ, ਮੈਂ ਫਿਰ ਵੀ ਨਹੀਂ ਬੋਲਿਆ।
ਹਾਂ
ਮੈਂ ਚੱਲ ਯਾਰ
ਓਏ, ਮੈਂ ਵਿਚਾਰੇ ਦਾ ਕਿਉਂ ਵੱਧ ਪਾਉਣਾ ਪੈਸੇ, ਪੰਜ ਸੌ ਵੱਧ ਚਲਿਆ ਗਿਆ ਤਾਂ।
ਉਹ ਗੱਲਾਂ ਹੀ ਹੋਰ ਟੇਸ਼ਨ ਦੀਆਂ ਕਰਦਾ
ਤੂੰ ਤਾਂ ਗੱਲਾਂ ਹੀ ਪਤਾ ਨਹੀਂ
ਨਹੀਂ,
ਯਾਰ, ਛੱਡ ਯਾਰ।
ਕਿਹੜੇ।
ਠੀਕ ਨਹੀਂ।
ਦੇ ਲਾ ਬਈ ਜੇ ਦੇਣੇ ਆ ਕੇਵਲ।
ਉਹ ਇਹਦੇ ਕੋਲੇ ਪੈਸਾ ਚੰਗਾ ਤਾਂ ਹੀ ਐ ਕਰਦਾ ਇਹ।
ਨਹੀਂ, ਠੀਕ ਨਹੀਂ ਗੱਲ, ਗੱਲ ਠੀਕ ਨਹੀਂ,
ਰੁਪਈਏ ਲਾਤੇ ਉਹਨੇ ਮੁੰਡੇ ਨੇ ਯਾਰ, ਅਸੀਂ ਤਾਂ ਬੋਲੇ ਹੀ ਨਹੀਂ ਹੈਗੇ।
ਹਾਂ
ਠੀਕ ਨਹੀਂ ਗੱਲ।
ਹੁਣ ਭਾਰੀ ਪਈ ਜਾਂਦਾ ਵੀ ਪਤਾ ਨਹੀਂ ਭੈਣ ਚੋ ਕਿੱਡੀ ਕੁ ਲੁੱਟ ਪੈ ਗਈ ਯਾਰ।
ਉਹ ਨਹੀਂ ਭਾਰੀ ਪਊ ਯਾਰ, ਮਾਲ ਵੇਚਣ ਨੂੰ
ਉਹ ਗਰਮੀ ਦਾ ਟਾਈਮ ਆ, ਅਸੀਂ ਵੀ
ਆ ਨੇੜੇ ਦਾ, ਨੇੜੇ ਦਾ।
ਅਸੀਂ ਉਹੀ ਤਾਂ ਮੈਂ ਕਹਿੰਦਾ, ਅਸੀਂ
ਵੇਚਣੇ ਮਾਲ ਯਾਰ।
ਇਹਨਾਂ ਨੇ ਵੀ ਰੋਟੀ
ਕਾਹਦੇ ਲਈ ਲੈਂਦੇ ਆ?
ਇੰਨਾ ਭਾਰੀ ਨਾ ਪੈ ਨਾ ਸੌਦਾ ਵੇਚਣਾ ਤਾਂ।
ਐਂ ਦੱਸ ਬਾਪੂ, ਹੁਣ ਸਿਆਲ ਹੈ, ਹੁਣ ਕੋਈ ਸਿਆਲ ਤਾਂ ਹੈ ਨਹੀਂ।
ਓ ਇਹਨਾਂ ਨੇ ਵੀ ਰੋਟੀ ਕੱਢਣੀ ਆ ਵਿਚਾਰਿਆਂ ਨੇ।
ਹੁਣ ਮੰਦਾ ਚੱਲਦਾ, ਨਹੀਂ ਤਾਂ ਵੀਹ ਹਜ਼ਾਰ ਦੀ ਸੀ ਸਿਆਲ ਹੁੰਦਾਗਾ,
ਨਹੀਂ ਨਹੀਂ, ਬਾਲੇ ਦੀ ਸੀ ਚਾਲੀ
ਤੂੰ
ਸਾਨੂੰ ਪਤਾ
ਚਾਰ,
ਐ ਕਰ, ਸਾਡੇ ਕੋਲ ਗਿਆਰਾਂ ਨੂੰ ਹੀ ਲਵਾ ਲਈ, ਇਹਦੇ ਨਾਲੋਂ ਦੋ ਕਿਲੋ ਭਾਰੀਆਂ।
ਬੰਦਾ ਹੈ।
ਇਹਦੇ ਨਾਲੋਂ ਵੱਡੀਆਂ ਦਈਏ।
ਤੜਕੇ ਲਾ ਲਈ, ਤੜਕੇ ਹੀ, ਨਾਲੇ ਸਿਆਲ ਨੂੰ ਛੱਡ ਤੂੰ
ਆ ਲੈਣ ਦੇ ਸਿਆਲ, ਆ ਲੈਣ ਦੇ ਸਿਆਲ।
ਫੜੋ ਫੜ ਕੇ
ਉਹ ਨਹੀਂ, ਮੈਂ ਕਿਹਾ ਗੱਲ
ਯਾਰ। ਭੈਣ ਚੋ ਰੁਪਈਆ ਰੁਪਈਏ ਚੱਲੂਗਾ ਯਾਰ,
ਫਿਰ ਤੂੰ ਤਾਂ ਅੜੀ ਬਹੁਤ ਕਰਦਾ ਬੰਦਾ ਯਾਰ। ਲੈ ਦੱਸ
ਗੱਲ ਲੋਟ ਆਉਂਦਾ ਹੋਵੇ ਫੇਰ ਹੀ ਇਹ ਕੰਮ ਯਾਰ।
ਇੰਨੀ ਲੁੱਟ ਥੋੜੀ ਪਈ ਖੜੀ ਐ।
ਤੋਂ ਪੱਕਾ ਹੁਣ ਕਿੰਨਾ
ਆਦਾ ਉਹ ਬੱਕਰੀ ਦਾ ਦੇਤਾ ਯਾਰ, ਬੁੜੇ ਨੇ ਲਾਇਆ ਨੌ ਹਜ਼ਾਰ, ਉਹਨੇ ਮੁੰਡੇ ਨੇ ਸਾਢੇ ਦਸ ਦੀ ਕਰਤੀ ਯਾਰ।
ਉਹ ਤੁਸੀਂ ਐਵੇਂ ਯਾਰ ਮੇਰੇ ਨਾਲ ਕਾਰਾਗਰੀਆਂ ਕਰਦੇ ਹੋ।
ਫੜੋ ਲੈ ਹੁਣ ਨਾ ਬੋਲੀ।
ਅਸੀਂ ਬੋਲੇ
ਨਾ ਬਾਈ ਅੰਕਲ, ਹੋਰ ਨਾ ਵਧਾਈ, ਭਰਾ ਬਣ ਕੇ ਹੱਥ ਜੋੜ ਕੇ
ਉਹ ਮੈਂ ਤਾਂ ਵਧਾਉਣੇ ਤਾਂ ਬੋਲੀ ਨਹੀਂ, ਨਾ ਬੋਲੀ ਵਧਾਉਣੇ ਆ ਲਿਖਾਉਣੀ ਇਹਨੂੰ ਬਾਊ।
ਪੂਰੇ ਗਿਆਰਾਂ ਹਜ਼ਾਰ ਦੀ
ਮੈਂ ਤਾਂ ਕਹਿੰਦਾ ਆਲਾ ਕੋਡਾ ਵੀ ਮੈਨੂੰ ਕਰ ਲਾ।
ਆ ਉਹ ਨਹੀਂ ਤਾਂ
ਕਿਵੇਂ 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 ਬਿੱਲੇ ਕਿਵੇਂ?
ਉਹ ਹੋਰ ਯਾਰ ਯਾਰ ਆ ਵੀਡੀਓ ਬੰਦ ਕਰ ਦੀ, ਇੱਧਰ ਹੋਇਆ।
ਆ ਗਿਣੀ ਪੈਸੇ, ਗਿਣੀ ਪੈਸੇ ਗਿਣੀ।
ਲਿਖਾ ਲੈ।
ਫੜ
ਬਸ ਗੱਲ ਖਤਮ ਕਰ।
ਆ ਗਣ।
ਕੀ ਹਾਲ ਆ?
ਮੰਨ ਹੀ ਗਿਆ ਨਾ ਬਿੱਲੇ।
ਅਜੇ ਵੀ ਪੈਸੇ ਵੱਧ ਸੀ ਤੇਰੇ ਆ।
ਓਏ ਫਿਰ ਇਹਨੇ ਗਿਣਤੀ ਨਹੀਂ ਨਾ ਕਿਤੇ ਉਹੀ ਖਿੱਚੀ ਗਿਆ
ਹੁਣ ਵੀ ਗਿਣ ਲੈ, ਫੇਰ ਵੀ ਗਿਣ ਲੈ ਚਾਹੇ।
ਇੰਨਾ ਬੜਾ
ਆ ਕੀ ਪਤਾ ਘਟ ਗਏ ਕਿ ਵੱਧ ਗਈ, ਮੈਨੂੰ ਤਾਂ ਗਿਣਨੇ ਵੀ ਨਹੀਂ ਆਉਂਦੇ।
ਕੋਈ ਨੀ, ਹੁਣ ਮਾਰ ਉਹਨੂੰ ਵੀ ਦਵਾ ਦੇ ਬਾਈ ਨੂੰ ਇੱਕ ਬੱਕਰੀ। ਉਹ ਬੈਕ ਵਾਲਿਆ ਇੱਧਰ ਆ, ਤੇਰਾ ਵੀ ਸੌਦਾ ਇਹਨੂੰ ਵੀ ਦੇ।
ਉਹ ਨਹੀਂ ਹੋਣਾ ਸੌਦਾ, ਉਹ ਵੇਚਣੀ ਚਾਹ ਲਈ ਰੱਖੀ ਹੈ, ਤੂੰ ਮੰਨਦਾ ਕਿਵੇਂ ਨਹੀਂ?
ਓਏ ਹੋ ਜੂ ਹੋ ਜੂ। ਅੱਛਾ ਫਿਰ ਲੱਦ ਕੇ ਕਿਉਂ ਲਿਆਂਦੀ ਭਾਈ?
ਇਹਦੇ ਕਾਹਦੇ ਲਈ ਆਇਆ ਤੂੰ ਫਿਰ?
ਲੈ ਰੇ ਪੰਜ ਛੇ ਬੱਤਾ
ਇਹਨਾਂ ਨੂੰ ਵੇਚਣ ਆਇਆ,
ਹਾਂ
ਹੱਥ।
ਨਹੀਂ, ਚਾਹ ਨੂੰ ਦਿਖਾਉਣ ਆਇਆ ਇੱਥੇ ਵੀ ਚਾਹ ਪੀ ਲੈਣਗੇ।
ਇਹਨਾਂ ਲਈ ਆਇਆ। ਉਹ ਨਹੀਂ, ਇਹੀ ਵੇਚਣੀ ਹੈ।
ਹਾਂ ਉਹ ਹਾਂ
ਸੌਦਾ ਵਿਕਦਾ ਲਾ ਕਰਾ ਦੇ ਯਾਰ ਜਾਇਜ਼ ਕਰਕੇ ਨਾ।
ਉਹ ਇਹ ਨਹੀਂ ਹੋਣਾ ਜਾਇਜ਼।
ਆ ਲੈ, ਉਹ ਮੇਰੀ ਗੱਲ ਸੁਣ ਲੈ,
ਉਰੇ ਫੜਾ ਓਏ, ਫੜ ਓਏ ਕਿੰਨੇ ਕਿਲੇ ਪੂਰੇ ਸਾਢੇ ਅੱਠ ਹਜ਼ਾਰ ਦੀ ਬੱਕਰੀ।
ਕਰ ਜਾ। ਉਹ ਆ ਤਾਂ ਉਹ ਤਾਂ ਕਹੀ ਨਹੀਂ ਜਾਣਾ ਯਾਰ, ਤੂੰ ਫੜ ਉਹ ਬੱਤਾ ਉਹ ਤਾਂ ਤੂੰ
ਉਹ ਛੱਡ ਖੈੜਾ ਤੂੰ, ਮੈਂ ਦੇਣੀ ਨਹੀਂ ਕਿਹਾ ਤਾਂ ਵੇਚਣੀ ਨਹੀਂ,
ਉਹਨੇ ਪਾਸੇ ਹੀ ਕਰੇ।
ਸਾਲਾ ਮੈਂ ਕਦੋਂ ਨੂੰ ਬੁਲਾਉਣਾ ਹੋਵੇ
ਵੇਚਣੀ ਨਹੀਂ ਕਿਸੇ ਕਿਤੇ ਭਾਅ ਵੀ ਵੇਚਣੀ ਨਹੀਂ, ਇਹ ਰੱਖੀ ਹੈ ਮੇਰੀ ਆ, ਹੋਰ ਵੇਚਣ ਨੂੰ ਬਥੇਰੇ ਆ ਜਾ।
ਫੜ ਜਾ ਹੁਣ ਪਤਾ ਇਹਨੂੰ ਪੁੱਛ ਹੋਣਗੇ ਸਹੀ
ਜਮਾ ਨਾ ਮਾਰੋ, ਪਹਿਲੀ ਵਾਰ ਬੱਕਰੀ ਆਇਆ।
ਪੁੱਛ ਲੈਣ ਤੇ ਪੁੱਛ ਤਾਂ ਲੈਣ
ਉਹ
ਓਏ
ਦੇ
ਨਾ ਕਹੀ ਤੂੰ, ਮੈਂ
ਹੁਣ ਤਾਂ ਬਥੇਰੀ
ਫੇਰ ਹੀ ਆ।
ਕਿਹਾ ਨਹੀਂ ਦੇਣੀ।
ਬੱਕਰੀ ਆ।
ਗਾਹਾਂ ਗਾਹਾਂ ਵਾਸਤੇ ਵੀ ਛੱਡ
ਓਏ
ਓਏ ਨਾ ਪਰੀ
ਦੋ,
ਕੋਈ ਨਹੀਂ,
ਇਹਨੂੰ ਐ ਕਿਹੜਾ ਧੱਕੇ ਨਾਲ ਤੇ ਖੋਲ ਕੇ ਨਹੀਂ
ਗਾਹਾਂ ਵਾਸਤੇ।
ਉਹ ਨਹੀਂ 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 ਦੇਣੀ,
ਲੈ ਜਾਊ।
ਲਿਆ ਯਾਰ ਪੈਸੇ।
ਮੈਂ ਕਿਹਾ ਨਹੀਂ ਦੇਣੀ। ਉਹ ਨਹੀਂ ਦੇਣੀ, ਤੂੰ ਬੰਦ ਕਰ।
ਉਹ ਲੈ,
ਮੈਂ ਕਿਹਾ ਨਹੀਂ ਦੇਣੀ,
ਓਏ
ਉਹ ਲਈ ਦਾ ਬਾਅਦ ਉਹਦੇ ਘੋੜੀ ਦੇ।
ਨਹੀਂ ਨਹੀਂ, ਮੈਂ ਕਿਹਾ ਨਹੀਂ।
ਉਹ ਕਿਤੇ ਲੈ ਕੇ ਤੇ ਨਹੀਂ ਜਾਂਦਾ ਇਹ। ਹੈਲੋ
ਉਹ ਵੇਚਣੀ ਨਹੀਂ ਮੈਂ, ਬ- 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 ਇੱਧਰ ਬੰਦਾ ਨਹੀਂ,
ਨਹੀਂ, ਓਏ ਇੱਕ ਮਿੰਟ ਗੱਲ ਤਾਂ ਸੁਣ ਲੈ।
ਉਹਦਾ ਨਾ
ਨਹੀਂ ਐ ਕਿਹੜਾ ਇਹ ਧੱਕੇ ਨਾਲ ਲੈ ਜਾਊਗਾ?
ਇੱਧਰ।
ਤੂੰ ਤਾਂ ਐ ਰੱਸੇ ਨੂੰ ਜੱਫਾ ਪਾਈ ਬੈਠ।
ਹਾਂ, ਮੈਂ ਵੇਚਣੀ ਨਹੀਂ ਫਿਰ ਕਾਹਦੀ ਗੱਲ ਹੈ?
ਕੋਈ ਨਹੀਂ ਨਾ ਵੇਚੀ, ਲੈ ਲੈ ਬੰਨ ਦੇ ਮੇਰੇ ਬੰਨ
ਓਏ ਬੱਕਰੀ ਨਾ ਮਾਰ ਦਿਓ।
ਮੈਂ ਕਿਹਾ ਦੇਣੀ ਨਹੀਂ, ਤੁਸੀਂ ਮੇਰੀ ਕਿਵੇਂ ਨਹੀਂ ਮੰਨਦੇ ਗੱਲ?
ਉਹੀ ਪਾਉਂਦੇ ਆ ਪੈਸੇ। ਓਏ
ਇਹਨੂੰ ਇੱਧਰ ਮੰਨਦਾ, ਤੁਸੀਂ ਕਹੋਗੇ ਵੇਚਣ ਲਿਆਂਦੀ ਇਹ, ਲੈ ਇੱਧਰ ਖੜੀ ਏ।
ਯਾਰ ਨਹੀਂ।
ਮੁੰਡਾ ਹੀ ਆ ਇਹ।
ਬਾਬਾ ਮੋੜੀ ਦੇ ਪਾਸਾ ਮੋੜੀ ਦੇ ਪਾਸਾ ਚਾਹ ਹਰੂ ਰੱਖੀ ਹੋਣੀ ਆ, ਕੋਈ ਵੇਚ ਉਹ ਨਹੀਂ ਵੇਚਣੀ ਭਰਾਵਾ, ਉਹ ਨਹੀਂ ਵੇਚਣੀ ਦੀ ਅਮਾਨ ਦੀ ਗੱਲ ਆ, ਨਹੀਂ ਵੇਚਣੀ।
ਨਾ ਫੇਰ ਤਾਂ ਘਰ ਦੀ ਗੱਲ ਹੈ ਇਹਨਾਂ ਦੀ। ਉਹ ਨਹੀਂ ਯਾਰ, ਆਪਾਂ ਤਾਂ ਏ ਏ ਹੁਣ ਨਖਰੇ ਕਰੂਗਾ ਪੂਰੇ। ਓਹੋ,
ਬੁੜੇ ਯਾਰ
ਮੈਂ ਕਿਹਾ ਮੈਂ ਉਹ ਤੈਨੂੰ ਪੈਸੇ ਪੂਰੇ ਹੀ ਦੱਸੇ ਆ। ਉਹ ਨਾ ਕਾਰ ਪਕੜਾ ਮੈਂ ਨਹੀਂ ਯਾਰ, ਉਹ ਨਹੀਂ ਮੈਂ ਗਿਣਦਾ ਹੀ ਨਹੀਂ।
ਕੋਈ ਨਹੀਂ ਗਿਣੀ
ਉਹ ਤਾਂ ਕੋਈ ਵੇਚੂਗਾ ਤਾਂ ਆਈ ਉਹ ਉਹ ਨਹੀਂ ਵੇਚਣੀ ਨਹੀਂ ਬਾਪੂ, ਵੇਚਣੀ ਨਹੀਂ।
ਉਹ ਰੁਕਤਾ ਜਾ, ਉਹ ਰੁਕਤਾ ਜਾ।
ਗੱਲ ਕਿ ਬੰਦੇ ਕਿ ਮੈਨੂੰ ਵੇਚਣੀ ਆ, ਉਹਨਾਂ ਉਹ ਵੇਚਣੀ ਯਾਰ।
ਆ ਓ
ਮੈਂ ਕਿਹਾ ਨਹੀਂ ਦੇਣੀ।
ਨੌ ਹਜ਼ਾਰ।
ਮੈਂ ਕਿਹਾ ਨੌ ਨੂੰ ਨਾ ਕੋਈ ਦਸ ਨੂੰ ਨਾ ਕੋਈ ਗਿਆਰਾਂ ਨੂੰ ਨਾ ਬਾਰਾਂ ਨੂੰ ਦੇਣੀ ਆ ਪੂਰੀ।
ਉਹ ਬਾਪੂ, ਉਹ ਉਹ ਬਾਪੂ ਗੱਲ ਸੁਣ
ਇੱਕ ਰੁਪਿਆ ਵੀ ਕੱਢ ਦੀ ਉਹ ਬਾਪੂ ਦਾ ਕਿਸੇ ਨਾਲ ਵੀ, ਮੇਰੇ ਮੁੰਡਿਆਂ ਦਾ ਵੀ ਹੈ ਨਹੀਂ ਬਾਪੂ।
ਯਾਰ, ਜੇ ਮੈਂ ਇੱਕ ਮਿੰਟ ਖੜ ਜਾ, ਉਹ ਖੜ ਜਾ, ਤੂੰ ਬੱਕਰੀ ਬੱਕਰੀ ਨਾ ਦੇ।
ਬਾਰਾਂ ਤੋਂ ਇੱਕ ਰੁਪਿਆ ਨਹੀਂ ਕੱਢ ਦੇਣੀ, ਇੱਥੇ ਖੜੀ ਹੈ।
ਜੇ ਤੈਨੂੰ ਅਸੀਂ ਇੱਜ਼ਤ ਨਾਲ ਬੁਲਾਉਨੇ ਆ, ਸਾਡੇ ਬਾਪ ਵਰਗਾ, ਜੇ ਤੈਨੂੰ ਮੈਂ ਨਾ ਨਹੀਂ ਨਹੀਂ ਚਾਹ ਤੇ ਮੈਂ ਪਿਆ ਦੇਣਾ, ਤੂੰ ਕਹਿਣਾ ਨਾ ਮੈਂ ਕਿਸੇ ਦਾ ਬਾਪੂ ਨਹੀਂ।
ਆ ਤੁਹਾਨੂੰ ਚਾਹ ਪਿਆ ਕੇ ਲਿਆ ਮੈਂ ਇੱਜ਼ਤ ਦੀ। ਨਹੀਂ ਆ ਤੁਹਾਨੂੰ ਪੱਤਾ ਪਿਆ ਕੇ ਆ ਓਏ ਆ ਚਾਹ ਪਿਆ ਕੇ ਲਿਆ ਮੈਂ ਤੁਹਾਨੂੰ।
ਨਹੀਂ ਨਹੀਂ, ਚਾਹ ਦੀ ਛੱਡ ਦੇ, ਤੂੰ
ਫੜ ਓਏ, ਆ ਲੈ ਫੜ,
ਉਹ
ਕਹਿਣਾ ਨਾ ਮੈਂ ਕਿਸੇ ਦਾ।
ਹੋ ਗਈ ਬੱਕਰੀ ਓਏ, ਫੜ ਆ ਫੜ ਫੜ ਆ ਪੈਸੇ ਦਾ ਫੜ।
ਮੈਂ ਕਿਹਾ ਨਹੀਂ ਦੇਣੀ। ਕਿਹੜੀ ਕਿਹੜੀ ਹੋ ਗਈ ਮੈਨੂੰ ਦੱਸਦਾ ਨਹੀਂ। ਉਹ ਪੈਸੇ ਫੜ ਲੈ, ਹੋ ਹੋ ਕਿਹੜੀ ਗਈ।
ਕਰਦਾ ਕੀ ਆ?
ਉਹ ਮੈਂ ਕਿਹਾ ਦੇਣੀ ਨਹੀਂ, ਅਮਾਨ ਦੀ ਗੱਲ ਨਹੀਂ ਦੇਣੀ।
ਆ ਫੜ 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 ਲੈ ਤਾਂ ਪੁੱਛਿਆ ਨਹੀਂ ਉਹਨੂੰ
ਉਹਦਾ ਬੰਦਾ ਉਹ ਤੂੰ ਵੀ ਨਹੀਂ ਮੰਨਦਾ ਯਾਰ, ਤੂੰ ਨਾਲੇ ਪੱਕਾ ਬੰਦਾ ਤੂੰ।
ਕੇਵਲਾ ਤੈਨੂੰ।
ਸੌ ਬਾਹਰਾਂ ਦੀ ਨਹੀਂ ਦੇਣੀ, ਬਾਰਾਂ ਦੇ ਰੁਪਈਆ ਵੀ ਘੱਟ ਉਹ ਨਹੀਂ ਦੇਣੀ।
ਓ ਉਹ ਬੰਦਾ ਕਹਿੰਦਾ ਸਹੀ ਵੇਚੀ ਆ ਬੱਕਰੀ, ਕਹਿੰਦਾ ਉਹ ਕਹਿੰਦਾ ਸਹੀ ਵਿਕਦੀ ਆ, ਮੰਨ ਜਾ।
ਚੁੱਪ ਵਿਕੀ ਜਾਵੇ, ਦੇਣੀ ਨਹੀਂ। ਉਹ ਚਾਹ ਨੂੰ ਰੱਖੀ ਐ ਤਾਂ
ਅੜ ਗਿਆ ਵਿਹਲੇ ਕੰਮ,
ਮੈਂ ਕਿਹਾ ਤੂੰ ਇਹ ਤੇ ਹੱਥ ਬੰਨੇ ਭਰਾਵਾ,
ਉਹ ਜਾ ਪਰਚੀ ਕਟਵਾ ਲਿਓ ਯਾਰ, ਜਾ।
ਇਹਨਾਂ ਨੂੰ ਮੈਂ ਕਹਤਾ ਜਾ
ਉਹ ਹੱਥ ਬੰਨੇ ਤੁਹਾਨੂੰ ਚਾਹ ਪਿਆ ਕੇ ਤੁਹਾਨੂੰ ਲੈ ਲਿਆ ਰਹੀ ਯਾਰ, ਛੱਡੋ ਆਣ ਦੇ ਸੌ ਉਹਨਾਂ ਦਾ ਮਾਣ ਕਰੀਏ।
ਐਵੇਂ ਭੱਜ
ਕਿੱਥੋਂ ਤੇ ਵੀਹ
ਟੇਢਾ ਹੋ ਗਿਆ,
ਉਹ ਲੈ ਉਹ ਲੈ ਪਈ ਲੈ ਚਾਹ ਪੀ ਆਪਣਾ।
ਜੇ ਪੰਜ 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 ਨਹੀਂ ਬਸ ਅੰਕਲ ਚਾਹ ਦਾ।
ਤੂੰ ਕਹਿੰਦਾ ਇੱਜ਼ਤ ਕਰਦੇ ਆ, ਉਹ ਮੈਂ ਕਹਿੰਦਾ ਨਹੀਂ ਦੇਣੀ।
ਆ ਫੜੀ ਓਏ,
ਤੂੰ ਤੂੰ ਕਿਵੇਂ ਨਹੀਂ ਮੰਨਦਾ?
ਆ ਤਾਂ ਫੜ ਲੈ, ਹੱਥ ਦਾ ਕਰ ਲਾ, ਹੱਥ ਕਰ ਲਾ ਮਾੜਾ ਜਿਹਾ।
ਮੈਨੂੰ ਸੌ ਮਹਾਰਾਜ ਦੀ ਬਾਰਾਂ ਤੋਂ ਕੱਟ ਦੇਣੀ ਨਹੀਂ। ਇੱਕ ਵਾਰੀ ਵੀ ਹੱਥ ਕਰਨਾ ਨਹੀਂ, ਬਾਰਾਂ ਗਿਣ ਕੇ ਫੜਾ ਦੇ।
ਰੋਟੀ ਕੋਈ ਗੱਲ
ਉਹ ਮੈਂ ਕਹਿੰਦਾ ਨਹੀਂ ਦੇਣੀ, ਤੂੰ ਮੰਨ ਲੈ ਗੱਲ। ਮੈਂ ਕਿਹਾ ਸਾਢੇ ਗਿਆਰਾਂ ਨੂੰ ਦੇਣੀ, ਤੂੰ ਗੱਲ ਸੱਚ ਤਾਂ ਮੰਨ ਗੱਲ ਦਾ।
ਹੋਣਾ ਨਹੀਂ।
ਉਹ ਗੱਲ ਤੇ ਤੂੰ ਅਮਾਨਤਾ ਕਰ।
ਕੋਈ ਨਹੀਂ, ਉਹ ਇਧਰ ਬਾਪੂ ਗੱਲ ਸੁਣ, ਇਹ ਕਿੰਨੀ ਅੜੀ ਨਹੀਂ ਕਰੀ ਨਹੀਂ, ਹੌਲੀ ਬੋਲ।
ਬਾਰਾਂ ਲੈਣੇ ਆ ਪੂਰੇ। ਆ ਲੈ ਚਾਹ ਪੀ ਆ ਤੂੰ, ਹੋਰ ਬੰਦਾ ਸੋਡਾ ਪੀ ਆ।
ਇੰਨਾ ਚਾਹ ਤਾਂ ਮੈਂ ਪੀ ਲਈ ਰੱਖੀ ਹੈ, ਤੂੰ ਜੇਬ ਚ ਬਸ
ਬਰਫੀ ਖਾਇਆ।
ਉਹ ਮੈਂ ਕਿਹਾ ਨਹੀਂ ਦੇਣੀ ਯਾਰ, ਮੰਨਦਾ ਕਿਵੇਂ ਨਹੀਂ ਤੂੰ?
ਉਹ ਜਿਹਦੀ ਪੈ ਗਿਆ ਨਹੀਂ ਦੇਣੀ ਯਾਰ ਉਹਨੇ।
ਆ ਦੇਣੀ ਨਹੀਂ, ਬੱਕਰੀ ਨਹੀਂ ਦੇਣੀ ਆ।
ਦੇ ਕਰਾਈਏ ਅਸੀਂ ਇੱਥੇ ਭੱਜ ਭੱਜ।
ਉਹ ਬੁੜਾ ਤੈਨੂੰ ਪਤਾ ਹੀ ਹੈ ਯਾਰ।
ਜਦੋਂ ਮੈਂ ਕਹਿਤਾ ਯਾਰ ਪਰਾ ਹੋ ਜਾ, ਬੱਕਰੀ ਲਵਾਂਗੇ।
ਆਲਾ ਵੀਰ ਓਏ, ਤੇਰੀ ਦਲਾਲੀ ਕਰੂੰਗਾ, ਆਪਣਾ ਉਹ ਕੰਮ ਹੈ।